ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾ, ਜਿਹੜੀ ਆ ਝੋਟੀ ਇਹ ਚੱਲੀ ਹੈਗੀ ਪਰਾਗਪੁਰ ਜਲੰਧਰ ਦੇ ਵਿੱਚ, ਠੀਕ ਹੈ। ਤੇ ਕਹਿਣ ਦਾ ਭਾਵ ਕੀ ਆ ਬਾਈ, ਇਹ 8ਵੀਂ 9ਵੀਂ ਮੈਂਸ ਚੱਲੀ ਆ ਪਰਾਗਪੁਰ ਪਿੰਡ ਦੇ ਵਿੱਚ। ਆਹ ਦੇਖੋ ਝੋਟੀ ਚੱਲੀ ਆ। ਤੇ ਬਾਕੀ ਜੇ ਸੱਤ ਜਿਹੜੀ ਅੱਠ ਮੱਝਾਂ ਨੇ ਝੋਟੀਆਂ ਜਾ ਕੇ ਉੱਥੇ ਦੁੱਧ ਪੂਰਾ ਕੀਤਾ, ਤਾਂਹੀਓ ਚੱਲੀਆਂ ਨੇ ਭਰਾ, ਹਨਾ। ਕਈ ਮੇਰੇ ਵੀਰ ਕਹਿੰਦੇ ਤਿੰਨ ਟਾਈਮ ਚੋਣੀ ਚਾਹੀਦੀ ਆ ਅਗਲੇ ਦੇ ਘਰੇ। ਵਿਸ਼ਵਾਸ ਵਾਲਾ ਬੰਦਾ ਚਾਹੀਦਾ, ਹੱਥ ਲਾਉਣ ਦੀ ਵੀ ਲੋੜ ਨਹੀਂ ਪੈਂਦੀ ਭਰਾ, ਹਨਾ। ਜੇ ਜਿਹਨੇ ਗਦਾਰੀ ਕਰਨੀ ਆ, ਤਿੰਨ ਟਾਈਮ ਧਾਰ ਚਵਾ ਕੇ ਵੀ ਅਗਲਾ ਠੱਗ ਜਾਂਦਾ ਗਾ। ਤੇ ਆ ਚੱਲੀ ਆ ਪਰਾਗਪੁਰ ਦੇ ਵਿੱਚ, ਤੇ ਕੱਲ੍ਹ ਵੀਰ ਆਏ ਸੀਗੇ, ਹਨਾ, ਚੋ ਕੇ ਦੇਖ ਕੇ ਐਂ ਤਸੱਲੀ ਕਰਕੇ ਲੈ ਚੱਕੀ ਗੱਲ ਨੇ। ਚੱਲ ਚੱਲ ਚੱਲ। ਵਿਸ਼ਵਾਸ ਹੋਣਾ ਚਾਹੀਦਾ ਬਾਈ, ਵਿਸ਼ਵਾਸ ਨਾ ਤੋੜੋ ਕਿਸੇ ਦਾ। ਚਲੋ ਦੁੱਧ ਕਈ ਵਾਰ ਪਸ਼ੂ ਆਪਣਾ ਵੀ ਘਟ ਹੀ ਜਾਂਦਾ ਹਨਾ, ਕਈ ਵਾਰ 14-15 ਲੀਟਰ ਦੁੱਧ ਕੱਢਿਆ ਹੁੰਦਾ, ਅਗਲੇ ਸੂਏ ਨਹੀਂ ਪਿਆ 11 ਲੀਟਰ ਤੋਂ ਨਾ ਵਧੇ ਹਨਾ, ਉਹ ਚੀਜ਼ ਵੀ ਕਦੇ ਹੋ ਜਾਂਦੀ ਹੈਗੀ। ਤੇ ਆਪਣੀ ਹਨਾ, ਪਰ ਐਦਾਂ ਪਰ ਜ਼ਿਆਦਾਤਰ ਆਪਣਾ ਵੀ ਜੇ ਵਾਲਾ 16 ਲੀਟਰ, 16-17 ਲੀਟਰ ਕਹਿ ਕੇ ਦਿੰਦਾ ਹਰਿਆਣੇ ਚ ਆਪਾਂ ਨੂੰ, ਜਾਂ ਚਾਹੇ ਕੋਈ ਅਗਲਾ ਬੰਦਾ ਮੂਹਰਲਾ ਨਾ, ਤੇ ਆਪਾਂ ਫਿਰ ਉਹਨੂੰ 2 ਲੀਟਰ, 1.5, 2 ਲੀਟਰ ਜਾਂ ਲੀਟਰ ਘਟਾ ਕੇ ਦੱਸਦੇ ਆ। ਤਾਂ ਮੈਂ ਆਪਣੇ ਦੁੱਧ ਜ਼ਿਆਦਾਤਰ ਪੂਰਾ ਕਰ ਦਿੰਦੀਆਂ ਨੇਗੀਆਂ। ਹੁਣ ਜੇ ਅਗਲੇ ਮੂਹਰੇ 2 ਲੀਟਰ ਦਿੰਦੀ ਹੋਵੇ 13 ਲੀਟਰ, ਅਗਲਾ ਮੂਹਰੇ ਲੀਟਰ 2 ਲੀਟਰ ਦੁੱਧ ਵਧਾ ਕੇ ਦੱਸਦਾ, ਉਦੋਂ ਬਾਅਦ ਫਿਰ ਮੈਂ ਦੱਸਾਂ 4, 3-4 ਲੀਟਰ ਦਾ ਫਰਕ ਪੈ ਗਿਆ, ਉਹ ਕਿੱਥੋਂ ਮੱਝ ਪੂਰਾ ਕਰ ਦੂ? 3-4 ਲੀਟਰ ਨਹੀਂ ਕਰ ਸਕਦੀ। ਇਸ ਕਰਕੇ ਵਿਸ਼ਵਾਸ ਤੇ ਕੰਮ ਕਰੋ। ਤੇ ਇੱਕ ਤੁਹਾਨੂੰ ਅੱਜ ਮੈਂ ਇੱਕ ਹੋਰ ਵੀਡੀਓ ਪਾਉਂਗਾ ਤੇ ਉਹਦੇ ਬਾਰੇ ਦੱਸੂ ਮਾਤਾ ਕਿ ਕਿੰਨੀ ਦੁਖੀ ਹੋ ਕੇ ਮੇਰੇ ਤੋਂ ਮੱਝ ਲੈ ਕੇ ਗਈ ਆ। ਲੋਕਾਂ ਨੇ ਬੜਾ ਤੰਗ ਕੀਤਾ ਉਹ, ਹਨਾ, ਹਰੇਕ ਨਹੀਂ ਪਰ ਬਹੁਤ ਲੋਕਾਂ ਨੇ ਕਰਿਆ ਵਿਚਾਰੀ ਨੂੰ। ਤੇ ਉਹਦਾ ਦਿਨੇ ਵੀਡੀਓ ਪਾਵਾਂਗੇ ਅੱਜ। ਉਹਨੇ ਆਪਾਂ ਤੋਂ ਮੱਝ ਖਰੀਦੀ ਹੈਗੀ ਤੇ ਆਖਰੀ ਉਮੀਦ ਉਹਦੀ ਮੈਂ ਆ। ਤੇ ਬਾਕੀ ਇਹ ਚੱਲੀ ਆ ਭਰਾ ਪਰਾਗਪੁਰ ਜਲੰਧਰ ਦੇ ਵਿੱਚ, 8ਵੀਂ 9ਵੀਂ ਮੈਂਸ ਚੱਲੀ ਹੈਗੀ। ਤੇ ਦੁੱਧ ਇਸ ਟਾਈਮ 11 ਲੀਟਰ ਦੁੱਧ ਇਸ ਟਾਈਮ ਤਿਆਰ ਆ ਵੀਰੇ। ਪੰਜਵਾਂ, ਅੱਜ ਛੇਵਾਂ ਦਿਨ ਆ, ਕੱਲ੍ਹ ਪੰਜਵਾਂ ਦਿਨ ਤੇ ਅੱਜ ਛੇਵਾਂ ਦਿਨ ਹੋ ਗਿਆ, ਬੱਚੇ ਦਾ ਨਾੜੂਆ ਨਾਲ ਹੈਗਾ। ਵੀ 14-15 ਲੀਟਰ ਦੁੱਧ ਐਨ ਆਰਾਮ ਨਾਲ ਕਰੂਗੀ ਇਹ, ਠੀਕ ਹੈ। ਤੇ ਬਸ ਉੱਥੇ ਹੀ ਜਾਣੀ ਚੰਗਾ। ਹਾਂ, ਬਸ ਤੂੰ ਜਾਣਦੀ ਆ। ਨੰਬਰ ਤਾਂ ਚਲੋ ਜਾਣਦਾ ਹੈਗਾ, ਤਾਂ ਨੰਬਰ ਭੇਜ ਵੀ ਦੂੰ, ਕੋਈ ਗੱਲ ਨਹੀਂ। ਵਿਸ਼ਵਾਸ ਤੇ ਕੰਮ ਹੋਣਾ ਚਾਹੀਦਾ ਬਾਈ, ਵਿਸ਼ਵਾਸ ਚਾਹੇ ਫਿਰ ਤਾਂ ਇੱਕ ਬੰਦਾ ਹੱਥ ਲਾਉਣ ਦੀ ਵੀ ਲੋੜ ਨਹੀਂ ਪੈਂਦੀ। ਜੇ ਬੰਦਾ ਮੂਹਰਲਾ ਠੱਗ ਬੰਦਾ, ਫਿਰ ਚਾਹੇ ਅਗਲੇ ਘਰੇ ਚਾਰ ਟਾਈਮ ਮੱਝ ਚੋ ਲਾ ਬਾਈ, ਠੱਗੀ ਫਿਰ ਤੇ ਨਾ ਉਹ ਵੀ ਮਾਰ ਜੂਗਾ। ਤੇ ਹਨਾ, ਪਰਮਾਤਮਾ ਭਰਾਵਾਂ ਨੂੰ ਵਾਧਾ ਕਰੇ। ਤੇ ਪਰਾਗਪੁਰ ਪਿੰਡ ਦੇ ਵਿੱਚ ਵੀਰੇ 8ਵੀਂ 9ਵੀਂ ਮੈਂਸ ਚੱਲੀ ਆ, ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਇਹ, ਇੱਕ ਪਿੰਡ ਦੇ ਵਿੱਚ ਮੱਝ ਜਾਣੀ। ਇਹ ਜਿਹਦੇ ਕੋਲ ਜਾ ਰਹੀ ਆ, ਉਹਦੇ ਕੋਲ ਸ਼ਾਇਦ ਤੀਜੀ ਚੌਥੀ ਮੱਝ ਜਾ ਰਹੀ ਆ। ਤੇ ਚਾਰ ਪੰਜ ਮੈਸਾਂ ਪਿੰਡ ਦੇ ਵਿੱਚ ਹੋਰ ਗਈਆਂ ਹੋਈਆਂ ਨੇਗੀਆਂ, ਜੇ ਇਹਨਾਂ ਨੂੰ ਪੁੱਛ ਕੇ।
ਜੇ ਉਹ ਬੰਦੇ ਦੀ ਮੱਝਾਂ ਦੁੱਧ ਪੂਰਾ ਕੀਤਾ ਤਾਂ ਗਵਾਂਢ ਦਾ ਬੰਦਾ ਹੋਰ ਮੱਝਾਂ ਲੈ ਕੇ ਗਿਆ ਹੈਗਾ ਆਪਣੇ ਲਵੇ। ਇਹ ਕਿਹੜਾ ਕੰਮ ਬੰਦ ਹੋ ਗਿਆ ਭਰਾ? 2 ਸਾਲ ਦਾ ਆਪਾਂ ਨੂੰ, 2.5 ਸਾਲ ਦਾ ਆਪਾਂ ਨੂੰ ਕੰਮ ਚਲਾਏ ਨੂੰ ਹੋ ਗਏ। ਅੱਠਵੀਂ ਮੈਂਸ ਚੱਲਦੀ ਆ, ਵਿੱਚ ਇਹੋ ਜਿਹੇ ਪਿੰਡ ਨੇ ਚਾਰ ਚਾਰ ਪੰਜ ਪੰਜ ਮੈਸਾਂ ਇੱਕ ਇੱਕ ਪਿੰਡ, ਇੱਕ ਇੱਕ ਘਰ ਗਈਆਂ ਹੋਈਆਂ ਨੇਗੀਆਂ। ਤੇ ਹਲੇ ਬਾਕੀ ਲੋਕਾਂ ਨੇ ਕੰਮ ਸ਼ੁਰੂ ਕਰ ਰਹੇ ਨੇਗੇ, ਹੈਨਾ? ਉਹ ਵਿਸ਼ਵਾਸ ਹੀ ਹੁੰਦਾ। ਜੇ ਨਵਾਂ ਕੰਮ ਸ਼ੁਰੂ ਕਰਨਾ ਜਾਂ ਜਿਹਨੂੰ ਕੱਖ ਨਹੀਂ ਪਤਾ ਮੈਂਸ 50,000 ਦੀ ਕਿ 1.5 ਲੱਖ ਦੀ ਆ, ਉਹ ਵੀ ਭਰਾ ਆਪਾਂ ਤੋਂ ਮੱਝ ਲੈ ਕੇ ਜਾਂਦਾ ਹੈਗਾ। ਉਹ ਚੱਲੇ ਜੀ। ਹੁਣ ਸਵੇਰੇ ਸਵੇਰੇ ਤੋਰੀ ਆ ਗਈ, ਹਨਾ, ਚੋਈ ਨਹੀਂ ਹੈਗੀ, ਐਂ ਭੇਜਤੀ ਹਨਾ, ਥਣਾਂ ਵਿੱਚ ਮਤਲਬ ਦੁੱਧ ਐਂ। ਤੇ ਥੋੜਾ ਲੇਟ ਹੋ ਗਏ, ਅੱਗੇ ਤਾਂ 5 ਕੁ ਵਜੇ, 4:45 ਵਜੇ ਚੜਾ ਦਿੰਦੇ, ਅੱਜ ਥੋੜਾ 6 ਵੱਜ ਗਏ ਹੋਣਗੇ ਯਾਰ, 6 ਵੱਜ ਗਏ ਹੋਣਗੇ, ਹਾਂ। ਚੱਲ ਠੀਕ ਆ, ਚੰਗਾ। Going to Paragpur. ਧੰਨਵਾਦ ਕਰਦਾ ਭਰਾਵਾਂ ਦਾ ਜਿਹੜਾ ਇੰਨੇ ਵਿਸ਼ਵਾਸ ਕਰਦੇ ਨੇ ਆਪਣੇ ਤੇ ਨਾ। ਆਹ ਦੇਖੋ, ਹਜੇ ਸੂਰਜ ਚੜ੍ਹਿਆ ਨਹੀਂ, ਉਹ ਦੇਖ ਲਾਲੀ ਤੇ ਆ ਗਿਆ, ਹਲੇ ਚੜੂਗਾ, ਅੱਧੇ ਘੰਟੇ ਤੱਕ ਚੜੂਗਾ ਸੂਰਜ ਹਲੇ। ਉਹ ਦੇਖ ਲਾਲੀ, ਥੋੜ੍ਹੀ ਜਿਹੀ ਲਾਲੀ ਫੜਨ ਲੱਗ ਗਿਆ।